ਦੱਸ ਦਈਏ ਕਿ ਪੰਜਾਬ ਦੇ ਐਡਵੋਕੇਟ ਜਨਰਲ ਹੁਣਾਂ ਨੇ ਅਸਤੀਫਾ ਦੇ ਦਿੱਤਾ ਹੈ। ਗੁਰਮਿੰਦਰ ਸਿੰਘ ਗੈਰੀ ਹੁਣਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਸੀਗੀ, ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਕੀ ਦੇਰ ਰਾਤ ਨੂੰ ਅਸਤੀਫਾ ਦਿੱਤਾ ਗਿਆ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦੱਸਿਆ ਜਾ ਰਿਹਾ ਹੈ। ਜੋ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਤੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੇ ਅਸਤੀਫਾ ਦੇ ਦਿੱਤਾ ਹੈ। ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਐਡਵੋਕੇਟ ਜਨਰਲ ਹੁਣਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 3 ਸਾਲਾਂ ਦੇ ਵਿੱਚ ਹੀ ਤਿੰਨ AG ਜਿਹੜੇ ਨੇ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਹੈ। ਸਭ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਅਨਮੋਲ ਰਤਨ ਸਿੱਧੂ ਸੀਗੇ ਐਡਵੋਕੇਟ ਜਨਰਲ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਔਰ ਉਸ ਤੋਂ ਬਾਅਦ ਵਿਨੋਦ ਘਈ ਹੁਣੀ ਆਏ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਉਹਨਾਂ ਨੇ ਵੀ 1 ਸਾਲ ਤੇ 3 ਕੁ ਮਹੀਨੇ ਜਿਹੜਾ ਕਾਰਜਕਾਲ ਇਹ ਜਿਹੜਾ ਸੰਭਾਲਿਆ ਐਡਵੋਕੇਟ ਜਨਰਲ ਵਾਲਾ, ਤੇ ਉਸ ਤੋਂ ਬਾਅਦ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਮਿਲੀ ਤਾਂ ਉਹਨਾਂ ਨੇ ਵੀ 1 ਸਾਲ 5 ਕੁ ਮਹੀਨੇ ਦੇ ਕਰੀਬ ਜਿਹੜਾ ਇਹ ਕਾਰਜਕਾਲ ਸੰਭਾਲਿਆ। ਤੇ ਉਸ ਤੋਂ ਬਾਅਦ ਹੁਣ ਕੱਲ ਦੇਰ ਰਾਤ ਦੱਸਿਆ ਜਾ ਰਿਹਾ ਕਿ ਅਸਤੀਫਾ ਜਿਹੜਾ ਆ ਸਰਕਾਰ ਨੂੰ ਦਿੱਤਾ ਗਿਆ ਹੈ। ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਜੋ ਸਾਨੂੰ ਸੋਰਸਸ ਤੋਂ ਜਾਣਕਾਰੀ ਹੁਣ ਤੱਕ ਦੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਦੇਰ ਰਾਤ ਸ਼ਨੀਵਾਰ ਨੂੰ ਸਰਕਾਰ ਨੂੰ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਨੇ ਆਪਣਾ ਅਸਤੀਫਾ ਜਿਹੜਾ ਦੇ ਦਿੱਤਾ ਹੈ। 5 ਅਕਤੂਬਰ 2023 ਨੂੰ ਐਡਵੋਕੇਟ ਜਨਰਲ ਬਣੇ ਸੀ। ਵਿਨੋਦ ਘਈ ਦੀ ਥਾਂ ਤੇ ਇਹ ਐਡਵੋਕੇਟ ਬਣੇ ਸੀਗੇ। ਉਸ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਤਾਂ ਅਨਮੋਲ ਰਤਨ ਸਿੱਧੂ, ਜਿਨ੍ਹਾਂ ਨੇ ਤਕਰੀਬਨ 3 ਤੋਂ 4 ਮਹੀਨੇ ਕਾਰਜਕਾਲ ਸੰਭਾਲਿਆ, ਤੇ ਉਸ ਤੋਂ ਬਾਅਦ ਵਿਨੋਦ ਘਈ ਹੁਣੀ AG ਬਣੇ, ਜਿਨ੍ਹਾਂ ਨੇ 1 ਸਾਲ ਤਕਰੀਬਨ 3-4 ਮਹੀਨੇ ਕਾਰਜਕਾਲ ਸੰਭਾਲਿਆ, ਤੇ ਉਸ ਤੋਂ ਬਾਅਦ ਗੁਰਮਿੰਦਰ ਸਿੰਘ ਗੈਰੀ ਹੁਣੀ ਐਡਵੋਕੇਟ ਜਨਰਲ ਬਣਦੇ ਨੇ, ਜਿਹੜੇ 1 ਸਾਲ ਤੇ 5 ਕੁ ਮਹੀਨੇ ਕਾਰਜਕਾਲ ਜਿਨ੍ਹਾਂ ਨੇ ਪੂਰਾ ਕੀਤਾ ਹੈ ਆਪਣਾ, ਤੇ ਉਸ ਤੋਂ ਬਾਅਦ ਦੇਰ ਰਾਤ ਅਸਤੀਫਾ ਦੇ ਦਿੱਤਾ ਹੈ। ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਪਰ ਅਜੇ ਤੱਕ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ। ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ, ਪਰ ਵੱਡੀ ਖਬਰ ਹੈ, 3 ਸਾਲਾਂ ਦੇ ਵਿੱਚ ਤਿੰਨ AG ਬਦਲ ਜਾਣੇ, ਤਿੰਨ AGਆਂ ਨੇ ਆਪਣੇ ਅਸਤੀਫੇ ਦੇਣੇ, ਉਹ ਵੀ ਨਿੱਜੀ ਕਾਰਨਾਂ ਦਾ, ਕਿਉਂਕਿ ਜੋ ਵਿਨੋਦ ਘਈ ਹੁਣਾਂ ਨੇ ਦਿੱਤਾ ਸੀ ਉਹ ਵੀ ਇਹ ਸੀ ਕਿ ਮੇਰੇ ਨਿੱਜੀ ਕਾਰਨ ਨੇ। ਤਾਂ ਉਸ ਤੋਂ ਪਹਿਲਾਂ ਅਨਮੋਲ ਰਤਨ ਸਿੱਧੂ ਹੁਣਾਂ ਨੇ ਵੀ ਅਸਤੀਫਾ ਦਿੱਤਾ ਸੀ, ਤਾਂ ਹੁਣ ਐਡਵੋਕੇਟ ਗੁਰਮਿੰਦਰ ਗੈਰੀ ਹੁਣਾਂ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਹੈ। ਸ਼ਨੀਵਾਰ ਦੇਰ ਰਾਤ ਨੂੰ ਹੀ ਅਸਤੀਫਾ ਜਿਹੜਾ ਆ ਸਰਕਾਰ ਨੂੰ ਸੌਂਪਿਆ ਗਿਆ। ਤਾਂ 3 ਸਾਲਾਂ ਦੇ ਵਿੱਚ ਤਿੰਨ AG ਜਿਹੜੇ ਨੇ ਉਹ ਅਸਤੀਫਾ ਦੇ ਚੁੱਕੇ ਨੇ। ਗੁਰਮਿੰਦਰ ਗੈਰੀ ਹੁਣਾਂ ਨੇ ਲਗਭਗ 1 ਸਾਲ ਤੇ 5 ਕੁ ਮਹੀਨੇ ਹੀ ਕਾਰਜਕਾਲ ਜਿਹੜਾ ਹੈ ਉਹ ਸੰਭਾਲਿਆ। 5 ਅਕਤੂਬਰ 2023 ਨੂੰ ਇਹ ਐਡਵੋਕੇਟ ਜਨਰਲ ਬਣੇ ਸੀ, ਪਰ ਹੁਣ ਇਹਨਾਂ ਨੇ ਅਸਤੀਫਾ ਜਿਹੜਾ ਆ ਉਹ ਦੇ ਦਿੱਤਾ ਹੈ।
ਇਹ ਰਾਤ ਨੂੰ ਅਸਤੀਫਾ ਦਿੱਤਾ ਗਿਆ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦੱਸਿਆ ਜਾ ਰਿਹਾ ਹੈ। ਜੋ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਤੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੇ ਅਸਤੀਫਾ ਦੇ ਦਿੱਤਾ ਹੈ। ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਐਡਵੋਕੇਟ ਜਨਰਲ ਹੁਣਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦੇ ਕਿ 3 ਸਾਲਾਂ ਦੇ ਵਿੱਚ ਹੀ ਤਿੰਨ AG ਜਿਹੜੇ ਨੇ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਹੈ। ਸਭ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਅਨਮੋਲ ਰਤਨ ਸਿੱਧੂ ਸੀਗੇ ਐਡਵੋਕੇਟ ਜਨਰਲ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਔਰ ਉਸ ਤੋਂ ਬਾਅਦ ਵਿਨੋਦ ਘਈ ਹੁਣੀ ਆਏ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਉਹਨਾਂ ਨੇ ਵੀ 1 ਸਾਲ ਤੇ 3 ਕੁ ਮਹੀਨੇ ਜਿਹੜਾ ਕਾਰਜਕਾਲ ਇਹ ਜਿਹੜਾ ਸੰਭਾਲਿਆ ਐਡਵੋਕੇਟ ਜਨਰਲ ਵਾਲਾ, ਤੇ ਉਸ ਤੋਂ ਬਾਅਦ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਮਿਲੀ ਤਾਂ ਉਹਨਾਂ ਨੇ ਵੀ 1 ਸਾਲ 5 ਕੁ ਮਹੀਨੇ ਦੇ ਕਰੀਬ ਜਿਹੜਾ ਇਹ ਕਾਰਜਕਾਲ ਸੰਭਾਲਿਆ ਤੇ ਉਸ ਤੋਂ ਬਾਅਦ ਹੁਣ ਕੱਲ ਦੇਰ ਰਾਤ ਦੱਸਿਆ ਜਾ ਰਿਹਾ ਕਿ ਅਸਤੀਫਾ ਜਿਹੜਾ ਆ ਸਰਕਾਰ ਨੂੰ ਦਿੱਤਾ ਗਿਆ ਹੈ। ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਜੋ ਸਾਨੂੰ ਸੋਰਸਸ ਤੋਂ ਜਾਣਕਾਰੀ ਹੁਣ ਤੱਕ ਦੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਦੇਰ ਰਾਤ ਸ਼ਨੀਵਾਰ ਨੂੰ ਸਰਕਾਰ ਨੂੰ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਨੇ ਆਪਣਾ ਅਸਤੀਫਾ ਜਿਹੜਾ ਦੇ ਦਿੱਤਾ ਹੈ। 5 ਅਕਤੂਬਰ 2023 ਨੂੰ ਐਡਵੋਕੇਟ ਜਨਰਲ ਬਣੇ ਸੀ, ਵਿਨੋਦ ਘਈ ਦੀ ਥਾਂ ਤੇ ਇਹ ਐਡਵੋਕੇਟ ਬਣੇ ਸੀਗੇ। ਉਸ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਤਾਂ ਅਨਮੋਲ ਰਤਨ ਸਿੱਧੂ, ਜਿਨ੍ਹਾਂ ਨੇ ਤਕਰੀਬਨ 3 ਤੋਂ 4 ਮਹੀਨੇ ਕਾਰਜਕਾਲ ਸੰਭਾਲਿਆ, ਤੇ ਉਸ ਤੋਂ ਬਾਅਦ ਵਿਨੋਦ ਘਈ ਹੁਣੀ AG ਬਣੇ, ਜਿਨ੍ਹਾਂ ਨੇ 1 ਸਾਲ ਤਕਰੀਬਨ 3-4 ਮਹੀਨੇ ਕਾਰਜਕਾਲ ਸੰਭਾਲਿਆ ਤੇ ਉਸ ਤੋਂ ਬਾਅਦ ਗੁਰਮਿੰਦਰ ਸਿੰਘ ਗੈਰੀ ਹੁਣੀ ਐਡਵੋਕੇਟ ਜਨਰਲ ਬਣਦੇ ਨੇ, ਜਿਹੜੇ 1 ਸਾਲ ਤੇ 5 ਕੁ ਮਹੀਨੇ ਕਾਰਜਕਾਲ ਜਿਨ੍ਹਾਂ ਨੇ ਪੂਰਾ ਕੀਤਾ ਹੈ ਆਪਣਾ ਤੇ ਉਸ ਤੋਂ ਬਾਅਦ ਦੇਰ ਰਾਤ ਅਸਤੀਫਾ ਦੇ ਦਿੱਤਾ ਹੈ। ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਪਰ ਅਜੇ ਤੱਕ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ। ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ, ਪਰ ਵੱਡੀ ਖਬਰ ਹੈ, 3 ਸਾਲਾਂ ਦੇ ਵਿੱਚ ਤਿੰਨ AG ਬਦਲ ਜਾਣੇ, ਤਿੰਨ ਏਜੀਆਂ ਨੇ ਆਪਣੇ ਅਸਤੀਫੇ ਦੇਣੇ, ਉਹ ਵੀ ਨਿੱਜੀ ਕਾਰਨਾਂ ਦਾ, ਕਿਉਂਕਿ ਜੋ ਵਿਨੋਦ ਘਈ ਹੁਣਾਂ ਨੇ ਦਿੱਤਾ ਸੀ ਉਹ ਵੀ ਇਹ ਸੀ ਕਿ ਮੇਰੇ ਨਿੱਜੀ ਕਾਰਨ ਨੇ। ਤਾਂ ਉਸ ਤੋਂ ਪਹਿਲਾਂ ਅਨਮੋਲ ਰਤਨ ਸਿੱਧੂ ਹੁਣਾਂ ਨੇ ਵੀ ਅਸਤੀਫਾ ਦਿੱਤਾ ਸੀ, ਤਾਂ ਹੁਣ ਐਡਵੋਕੇਟ ਗੁਰਮਿੰਦਰ ਗੈਰੀ ਹੁਣਾਂ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਹੈ, ਸ਼ਨੀਵਾਰ ਦੇਰ ਰਾਤ ਨੂੰ ਹੀ ਅਸਤੀਫਾ ਜਿਹੜਾ ਆ ਸਰਕਾਰ ਨੂੰ ਸੌਂਪਿਆ ਗਿਆ। ਤਾਂ 3 ਸਾਲਾਂ ਦੇ ਵਿੱਚ ਤਿੰਨ AG ਜਿਹੜੇ ਨੇ।